ਵੇਲੇ ਸੁਣਾਵੇ ਹਰ ਨਾਮ ਦੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਵਾਹਿਗੁਰੂ।
ਲਓ ਜੀ, ਮੱਥਾ ਟੇਕ ਆਏ ਆਪਾਂ ਤੇ ਹੁਣ ਜਾ ਰਹੇ ਗੁਰਦੁਆਰਾ ਸਾਹਿਬ। ਸਵੇਰ ਦੇ 7:58। ਭਾਜੀ ਕਹਿੰਦੇ ਆਰਾਮ ਨਾਲ ਉੱਠਾਂਗੇ। ਮੈਂ ਕਿਹਾ ਨਹੀਂ ਯਾਰ, ਲੇਟ ਹੋ ਜਾਵਾਂਗੇ, ਗਰਮੀ ਬਹੁਤ ਹੈ, ਮੌਸਮ ਬਹੁਤ ਖਰਾਬ ਹੈ। ਆਪਾਂ ਜਾ ਰਹੇ ਗੁਰੂ ਘਰ ਲੰਗਰ ਖਾਣ। ਲੰਗਰ ਖਾ ਕੇ ਆਪਾਂ ਸਮਾਨ ਬੰਨੀਏ ਤੇ ਨਿਕਲਦੇ ਹਾਂ। ਲੰਗਰ ਖਾ ਲਿੱਤਾ ਤੇ ਹੁਣ ਆਪਾਂ ਆਪਣਾ ਬੁਲਟ ਕੱਢੀਏ, ਕਰੀਏ ਅੱਗੇ ਦੀ ਤਿਆਰੀ। ਸਮਾਨ ਬੰਨ੍ਹਦੇ ਹਾਂ ਤੇ ਮਿਲਦੇ ਤੁਹਾਨੂੰ। ਆਪਾਂ ਹੈਗੇ ਇਸ ਟਾਈਮ ਰਿਸ਼ੀਕੇਸ਼, ਸੰਨੀ ਤਿਆਰ ਹੈ, ਆਪਾਂ ਬਿਲਕੁਲ ਫਿੱਟ। ਤੇ ਹੁਣ ਆਪਾਂ ਨਿਕਲਣ ਲੱਗੇ ਅੱਗੇ ਵੱਲ। ਏਸੀ ਰੂਮ ਲਿੱਤਾ ਸੀਗਾ ਇੱਥੇ ਤੇ ਆਪਾਂ ਦੀ ਤਿਆਰੀ ਪੂਰੀ ਹੈ। ਹੁਣ ਨਿਕਲਦੇ ਹਾਂ, ਕਾਫੀ ਲੇਟ ਆ ਤੇ ਮਿਲਦੇ ਹਾਂ ਤੁਹਾਨੂੰ ਹੁਣ ਸਫ਼ਰ ਤੇ। ਚੱਲਦੇ ਹਾਂ, 8:30 ਹੋ ਚੁੱਕੇ ਨੇ। ਜੇ ਮੇਰੀ ਵੀਡੀਓ ਪਸੰਦ ਆਵੇ, ਲਾਈਕ ਤੇ ਸਬਸਕ੍ਰਾਈਬ ਕਰਨਾ।
ਵਾਹਿਗੁਰੂ। ਆਟੋ ਕੱਟ ਕਰ ਦੇ। 1076 ਦਾ ਪੈ ਗਿਆ ਪੈਟਰੋਲ। ਪਰਸੋਂ ਕਿੰਨਾ ਬੁਰਾ ਹਾਲ ਤਾਂ ਉਰੇ, ਅੱਜ ਦੇਖ ਲੈ, ਇਹਦੇ ਬਾਅਦ ਬੁਰਾ ਹਾਲ ਹੋਣਾ। ਹਾਲੇ ਦੁਕਾਨਾਂ ਨਹੀਂ ਨਾ ਖੁੱਲੀਆਂ ਪ੍ਰੋਪਰ। ਟਾਈਮ 9 ਵੱਜ ਰਹੇ ਨੇ, ਉਮੀਦ ਹੈ ਸ਼ਾਮ ਤੱਕ ਘਰ ਪਹੁੰਚ ਜਾਂਗੇ। ਥੋੜਾ ਰਸਤਾ ਭੁੱਲ ਗਏ ਸੀ ਤੇ 2 ਕਿਲੋਮੀਟਰ ਅੱਗੇ ਗਏ ਤੇ ਵਾਪਸ ਆ ਗਏ। ਤੇ ਹੁਣ ਪਏ ਆ ਸਿੱਧੇ ਰਸਤੇ, ਜਿਹੜਾ ਆਪਾਂ ਅੱਜ ਤੋਂ 5 ਦਿਨ ਪਹਿਲਾਂ ਆਏ ਸੀਗੇ, ਜੰਗਲ ਵਾਲਾ ਏਰੀਆ। ਆਹ ਰਸਤਾ ਉਹ ਉਰੇ ਤੋਂ ਮੁੜ ਗਏ ਤੇ ਸੀ। ਪਾਉਂਟਾ ਸਾਹਿਬ 94, ਮਸੂਰੀ 76, ਦੇਹਰਾਦੂਨ 42, ਉੱਤਰਾਖੰਡ ਰਿਸ਼ੀਕੇਸ਼ ਬਾਏ ਬਾਏ। ਵਾਹਿਗੁਰੂ ਸਭ ਦੀ ਯਾਤਰਾ ਮੰਗਲ ਰੱਖੇ। ਇਸ ਟਾਈਮ ਬੰਦਾ ਨਿਕਲਿਆ ਹੈ ਨਾ ਆਪਣਾ, ਰਿਸ਼ੀਕੇਸ਼ ਵੀ ਪਾਰ ਹੋ ਜਾਏਗਾ। ਇੱਥੇ ਟ੍ਰੈਫਿਕ ਬਿਲਕੁਲ ਨਹੀਂ ਮਿਲਣਾ ਤੁਹਾਨੂੰ। ਗਰਮੀ ਦਾ ਭਾਈ ਵੱਟ ਕੱਢੇ ਪਏ ਹੈ। ਦੇਹਰਾਦੂਨ 38 ਕਿਲੋਮੀਟਰ, ਇੱਕ ਦੇਹਰਾਦੂਨ ਹੈ ਜਿੱਥੇ ਟ੍ਰੈਫਿਕ ਮਿਲਦਾ, ਇੱਥੇ ਵੀ ਕੋਈ ਸਲਿੱਪ ਹੋਇਆ ਬੰਦਾ। ਦੇਹਰਾਦੂਨ 18 ਕਿਲੋਮੀਟਰ ਤੇ ਪਾਉਂਟਾ ਸਾਹਿਬ 69, ਕਿਉਂਕਿ ਦੇਹਰਾਦੂਨ ਬਹੁਤ ਵੱਡਾ, ਸੜਕ ਬਹੁਤ ਖੁੱਲ੍ਹੀ ਹੈ। ਮੇਨ ਹਾਈਵੇ ਤੇ ਆ ਗਿਆ ਜਿਹੜਾ ਹਰਿਦੁਆਰ ਜਾਂਦਾ ਤੇ ਇੱਕ ਰਿਸ਼ੀਕੇਸ਼ ਵੱਲ ਮੁੜਦਾ। ਖਿੱਚੀਏ ਹੁਣ ਬੁਲਟ ਨੂੰ, ਦੁਪਹਿਰਾ ਦੁਪਹਿਰਾ ਪਾਰ ਕਰ ਦਈਏ। ਇੱਥੇ ਵੀ ਦੇਵੀ ਦਾ ਮੰਦਿਰ ਇੱਕ, ਉੱਥੇ ਬਹੁਤ ਰਸ਼ ਹੁੰਦਾ, ਪਰ ਉਹ ਅੱਗੇ ਜਾ ਕੇ ਹੈ। ਇੱਥੇ 100 ਰੁਪਏ ਟੋਲ, 150 ਰੁਪਏ ਅਪ ਡਾਊਨ ਤੇ ਲੋਕਲ ਨੂੰ ਫ੍ਰੀ। ਇੱਥੇ ਹੈ ਦੇਵੀ ਦਾ ਮੰਦਿਰ, ਮਣੀਮਾਈ ਮੰਦਿਰ।
ਬਹੁਤ ਰਸ਼ ਹੁੰਦਾ ਇੱਥੇ ਵੀ ਮਣੀ ਮਾਈ ਮੰਦਿਰ ਦੇ। ਦੇਹਰਾਦੂਨ ਪਹੁੰਚ ਗਏ। ਕਿੰਨੀ ਦੂਰ? ਟ੍ਰੈਫਿਕ ਤਾਂ ਆ ਗਿਆ ਜੀ। ਸਿੱਧਾ ਲਿਖਿਆ ਪੌਂਟਾ ਸਾਹਿਬ, ਉਹ ਲਿਖਿਆ ਵਾ, ਦੇਖ ਲੈ ਜਾ ਸਹੀ ਦੱਸਦਾ। ਪੌਂਟਾ ਸਾਹਿਬ 53 ਕਿਲੋਮੀਟਰ। ਅਸੀਂ ਗੂਗਲ ਮੈਪ ਵੀ ਲਾਇਆ ਤੇ ਬੋਰਡ ਤੇ ਵੀ ਲਿਖਿਆ ਹੋਇਆ, ਬਾਕੀ ਦੇਖਦੇ ਹਾਂ। ਹਾਲੇ ਤਪਸ਼ ਨਹੀਂ ਵਧੀ, ਪਰ ਤਪਸ਼ ਬਹੁਤ ਵੱਜਣੀ ਇਸ ਟਾਈਮ। ਕੱਢ ਲਓ ਭਾਜੀ, ਕੋਈ ਲਾਈਟ ਨਹੀਂ ਇੱਥੇ। 700 ਮੀਟਰ ਦੇ ਖੱਬੇ ਉਰੇ ਤੇ ਮੁੜਨਾ, ਉਹ ਤਾਂ ਗਲੀ ਹੈ। ਲਓ ਜੀ, ਹੁਣ ਮੁੜਨਾ ਆਪਣਾ ਲੈਫਟ। ਮਿੱਠਾ ਪਾਣੀ ਲੱਗਿਆ ਸੀ, ਪੀ ਨਹੀਂ ਹੋਇਆ ਟ੍ਰੈਫਿਕ ਕਰਕੇ। ਚਲੋ ਫੇਰ ਮਿਲ ਜੇਗਾ ਜੀ। ਤੇ ਇਹ ਰਸਤਾ ਹੈ ਜਿੱਥੋਂ ਅਸੀਂ ਸਿੱਧੇ ਹੀ ਆਏ ਹਾਂ ਬਾਹਰੋਂ ਬਾਹਰ, ਤੇ ਜਦੋਂ ਅਸੀਂ ਵੜੇ ਸੀਗੇ ਉੱਪਰਲਾ ਰਸਤਾ ਸੀਗਾ ਜਿੱਥੇ ਬਹੁਤ ਲਾਈਟਾਂ ਸੀਗੀਆਂ। ਇਹ ਰੋਡ ਵਧੀਆ। ਹੁਣ ਇਸ ਰੋਡ ਤੋਂ ਆਪਾਂ ਰਾਈਟ ਟਰਨ ਆਉਣਾ ਪੁਲ ਤੋਂ ਨੀਚੋਂ। ਇਹ ਵੀ ਉੱਧਰ ਹੀ ਜਾਣੀ ਹੈ ਗੱਡੀ। ਉਹ ਆ ਗਿਆ ਸਾਹਮਣੇ ਸਾਈਨ ਬੋਰਡ। ਬਹੁਤ ਜ਼ਿਆਦਾ ਟ੍ਰੈਫਿਕ ਹੈ ਦੇਹਰਾਦੂਨ ਇੱਥੇ ਤੇ ਰਿਸ਼ੀਕੇਸ਼। ਇਹ ਪੁਲ ਆ ਉਹ ISBT ਵਾਲਾ ਚੌਂਕ ਹੈ, ਫਿਰ ਪਤਾ ਰਹਿੰਦਾ ਨਾ ਕਿੱਧਰ ਨੂੰ ਜਾਣਾ। ਦੇਖੇ ਮੁੜਨਾ ਉਰੇ ਤੇ। ਪੌਂਟਾ ਸਾਹਿਬ 47 ਕਿਲੋਮੀਟਰ। ਇਹ ਕਿਹੜਾ ਹੈ ਦੇਹਰਾਦੂਨ ਤੋਂ ਬਾਹਰ, ਦੂਜੇ ਰੋਡ ਨਾਲੋਂ ਵਧੀਆ। ਹੁਣ ਖੁੱਲ੍ਹਾ ਡੁੱਲਾ ਰੋਡ ਸ਼ੁਰੂ ਹੈ। ਉਮੀਦ ਹੈ ਇਸ ਰੋਡ ਤੇ ਸਾਨੂੰ ਮਿੱਠਾ ਪਾਣੀ ਮਿਲ ਜੇ। ਛਬੀਲ, ਪਿਆਸ ਬਹੁਤ ਲੱਗੀ ਹੋਈ ਹੈ ਕਿਉਂਕਿ ਪੇੜ ਇੱਥੇ ਇੱਕ ਵੀ ਨਹੀਂ ਹੈ ਜਿੱਥੇ ਖੜ ਸਕੀਏ ਅਸੀਂ। ਇੱਥੇ ਲੱਗੀ ਛਬੀਲ ਤੇ ਨਿਕਲ ਚੁੱਕੇ ਹੁਣ ਆਪਾਂ। ਗਰਮੀ ਬਹੁਤ ਜ਼ਿਆਦਾ ਇਸ ਟਾਈਮ। ਯਾ ਪੌਂਟਾ ਸਾਹਿਬ 30 ਕਿਲੋਮੀਟਰ ਸਿੱਧੇ ਜਾਣਾ ਤੇ ਜੇ ਰਾਈਟ ਮੋੜੇ ਗੰਗੋਤਰੀ ਯਮਨੋਤਰੀ ਪਹੁੰਚ ਜਾਂਗੇ। ਇਹ ਪਹਿਲਾ ਰੋਡ ਸੀਗਾ ਜੰਗਲ ਤੇ ਹੁਣ ਇਹ ਤਬਦੀਲ ਹੋ ਗਿਆ ਬਹੁਤ ਵੱਡੇ ਹਾਈਵੇ 'ਚ। ਇਹ ਬਹੁਤ ਖੁੱਲ੍ਹਾ ਰੋਡ ਬਣਨਾ। ਮੰਦਰ ਆ ਗਿਆ ਉਹੀ। ਤੇ ਪੌਂਟਾ ਸਾਹਿਬ ਇੱਥੋਂ ਨਜ਼ਦੀਕ ਹੀ, ਆਪਾਂ ਹੁਣ 10 ਕੁ ਕਿਲੋਮੀਟਰ ਹੋਣਾ, 10-11। ਗਰਮੀ ਬਹੁਤ ਵੱਧ ਗਈ। ਦੇਖ ਲਓ ਪੇੜ ਹੀ ਪੇੜ ਦੇ ਬਾਅਦ 'ਚ ਕੀ ਬਣ ਗਏ ਇੱਥੇ ਸਾਰੇ। ਉਂਝ ਕਹਿੰਦੇ ਪੇੜ ਲਾਓ, ਪੇੜ ਲਾਓ, ਰੋਡ ਬਣਾਓ। ਇੱਕ ਵੀ ਪੇੜ ਨਹੀਂ ਬਚੇ ਇਸ ਰੋਡ ਤੇ, ਸਿਰਫ ਧੁੱਪ ਹੀ ਧੁੱਪ ਦਿਖਦੀ ਹੈ ਦੂਰ ਤੱਕ, ਨਾ ਹੀ ਡਿਵਰਜ਼ਨ।
ਇਹ ਰੋਡ ਥੋੜ੍ਹਾ ਟੁੱਟਿਆ ਹੋਇਆ ਜ਼ਰੂਰ ਹੈ, ਬਣ ਰਿਹਾ। ਆਹ ਦੇਖ ਲਓ, ਸਾਰਾ ਜੰਗਲ ਏਰੀਆ ਸੀਗਾ ਇਹ, ਦੋਨਾਂ ਪਾਸੇ ਛਾਵਾਂ ਸੀ, ਤੇ ਹੁਣ ਦੇਖ ਲਓ ਕੀ ਹਾਲ ਕਰ ਦਿੱਤਾ ਇਸ ਰੋਡ ਦਾ। ਸਰਕਾਰ ਅੱਗੇ ਕਰ ਵੀ ਕੀ ਸਕਦਾ ਬੰਦਾ। ਆਉਣ ਵਾਲੇ ਸਾਲ 'ਚ ਤਿਆਰ ਹੋ ਜਾਏਗਾ ਰੋਡ ਇਹ, ਤੇ ਹੋਰ ਟ੍ਰੈਫਿਕ ਘੱਟ ਜਾਏਗਾ ਇੱਥੇ ਜਿਹੜਾ ਸੀ। ਇੰਨਾ ਕੁ ਰੋਡ ਤਾਂ ਇਹਨਾਂ ਨੇ ਬਣਾ ਦਿੱਤਾ, ਸਾਰਾ ਹੀ ਪੱਧਰਾ ਕਰ ਦਿੱਤਾ, ਪੱਧਰਾ ਪਲੇਨ ਰੋਡ ਬਣਾ ਦਿੱਤਾ। ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ। ਉਹ ਦੁਪਹਿਰਾ ਹੋ ਗਿਆ ਨਾ, ਕੁਛ ਦੁਪਹਿਰਾ ਹੋ ਗਿਆ, ਯਾਤਰੀ ਆਊਗਾ ਕਿੱਧਰ ਨੂੰ? ਇੱਧਰ ਦੇ ਹੁਣ ਚੱਲ ਠੰਡੇ ਹੋਏ ਹੁਣ 4 ਕੁ ਵਜੇ ਆ ਜਾ ਤਾਂ ਰਹੇ, ਪਰ ਇਹਨਾਂ ਨੂੰ 4 ਵਜੇ ਸ਼ੁਰੂ ਕਰਨਾ ਚਾਹੀਦਾ ਸਫ਼ਰ। ਤੇ ਇਹ ਹੈਗਾ ਡੈਮ ਵਾਲਾ ਰਸਤਾ, ਜਿੱਥੇ ਬਹੁਤ ਭੀੜ ਹੁੰਦੀ ਹੈ।
ਚੱਲ ਇੱਧਰ ਨੂੰ ਚੱਲ ਜੰਨੇ ਆ।
ਰਸਤਾ ਬਹੁਤ ਵਧੀਆ, ਕੰਸਟਰਕਸ਼ਨ ਦੇ ਕੰਮ ਤਾਂ ਠੀਕ ਚੱਲ ਰਿਹਾ, ਪਰ ਕੀ ਕਰ ਸਕਦਾ ਬੰਦਾ।
ਸਾਰਾ ਰਸਤਾ ਬਾਹਰੋਂ ਬਾਹਰ।
ਸਾਰਾ ਰਸਤਾ ਬਾਹਰੋਂ ਬਾਹਰ ਵਾਲਾ। देवभूमि उत्तराखंड में पधारने के लिए धन्यवाद। मसूरी देहरादून विकास ਟੋਲ ਪਲਾਜ਼ਾ ਕ੍ਰਾਸ। ਇੱਧਰ ਨੂੰ ਹੈ, ਆਹੀ ਗਲੀ ਮੈਂ ਹੱਥ ਦਿਆ ਵਾ, ਆ ਲਿਖਿਆ ਵਾ। ਲਓ ਜੀ, ਪਹੁੰਚ ਗਏ। ਇੱਥੇ ਲਾ ਦੇਣਾ, ਹਾਂ ਉਰੇ ਲਾ ਦੇਣਾ ਬਾਬਾ ਜੀ।
ਇਹ ਤਪਤ ਸ਼ਿਲਾ ਹੈ, ਪਵਿੱਤਰ ਸ਼ਿਲਾ ਤੇ ਬੈਠ ਕੇ ਕਿਰਪਾਲ ਦਾਸ ਜੀ ਨੇ ਲੰਮਾ ਸਮਾਂ ਤਪਤ ਕੀਤਾ ਸੀ। ਦਰਸ਼ਨ ਕਰੋ। ਜਾਏ ਅੰਦਰ ਪਾਉਂਟਾ ਸਾਹਿਬ ਤੇ ਹੁਣ ਅੱਗੇ ਚੱਲੇ ਆ ਜਲਜੀਰਾ ਸਾਹਿਬ ਗੁਰਦੁਆਰਾ, ਬੀਬੀ ਵੀਰੋ ਗੁਰਦੁਆਰਾ ਸਾਹਿਬ ਚੱਲੇ। ਇੱਥੇ ਪੀਂਦੇ ਹਾਂ ਜਲਜੀਰਾ। ਜਲਜੀਰਾ ਭਰਾ ਲਿਆ ਸੰਨੀ ਭਾਜੀ, ਸਵਾਦ ਬੜਾ ਸੀ ਨਾ, ਠੰਡਾ ਐਂਡ ਚਿਲਡ। ਇੱਥੇ ਵੈਸੇ ਹੀ ਮਾਲਕ ਦਾ ਜਿਹੜਾ ਲੰਗਰ ਹੁੰਦਾ ਸਵਾਦ ਹੀ ਹੁੰਦਾ। ਤੇ ਇਸ ਟਾਈਮ ਤਪਸ਼ ਬਹੁਤ ਜ਼ਿਆਦਾ, ਦੇਖੋ ਸੂਰਜ ਦੇ ਦਰਸ਼ਨ ਕਰੋ। ਕਿਹੜਾ ਗੁਰਦੁਆਰਾ ਸਾਹਿਬ ਚੱਲੀਏ, ਸੋਚ ਰਹੇ ਹਾਂ ਰੁਕ ਰੁਕ ਕੇ ਜਾਵਾਂਗੇ, ਪਰ ਜਾਵਾਂਗੇ ਜ਼ਰੂਰ, ਨਹੀਂ ਲੇਟ ਬਹੁਤ ਹੋ ਜਾਵਾਂਗੇ। ਅਸਥਾਨ ਮਹੰਤ ਬਾਬਾ ਕਿਰਪਾਲ ਦਾਸ ਜੀ। ਤੇ ਹੁਣ ਅੱਗੇ ਵੱਲ ਚੱਲੀਏ ਤੇ ਨਿਕਲਦੇ ਹਾਂ, ਧੁੱਪ ਬੜੀ ਹੈ, ਹੌਲੀ ਹੌਲੀ ਚੱਲਦੇ ਹਾਂ। 42 ਟੈਂਪਰੇਚਰ ਇਸ ਟਾਈਮ ਸਾਹਿਬ।
ਲਓ ਜੀ, ਨਿਕਲ ਚੁੱਕੇ ਗੁਰਦੁਆਰਾ ਸਾਹਿਬ ਤੋਂ। ਬਹੁਤ ਵਧੀਆ ਸੀਗਾ ਲੰਗਰ, ਮਜ਼ਾ ਆ ਗਿਆ ਲੰਗਰ ਪੀ ਕੇ। ਤੇ ਸੰਨੀ ਨੇ ਬੋਟਲ ਭਰਾਈ ਘਰ ਜੋਗੀ, ਅਸੀਂ ਤਾਂ ਇੱਥੇ ਹੀ ਸਵਾਦ ਲੈ ਲਿਆ ਜਿਹੜਾ ਲੈਣਾ। ਇੱਥੋਂ ਹੁਣ 150 ਕਿਲੋਮੀਟਰ ਆਪਣਾ ਏਰੀਆ। ਗਰਮੀ ਹੱਦ ਤੋਂ ਬਾਹਰ, 1:30 ਵੱਜ ਚੁੱਕਾ ਤੇ ਇਸ ਤੋਂ ਅੱਗੇ ਆਣਾ ਪਾਉਂਟਾ ਸਾਹਿਬ ਗੁਰਦੁਆਰਾ। ਪਾਉਂਟਾ ਸਾਹਿਬ ਗੁਰਦੁਆਰਾ ਜਾਏ, ਹੁਣ ਨਹੀਂ ਰੁਕਣਾ ਇੱਥੇ, ਕਿਉਂਕਿ ਲੰਗਰ ਖਾਇਆ ਆਪਾਂ ਗੁਰਦੁਆਰਾ ਸ਼੍ਰੀ ਤਪਤਸ਼ੀਲਾ। ਤੇ ਹੁਣ ਖਿੱਚੀ ਆਪਣਾ ਮੋਹਾਲੀ ਵੱਲ। ਇਹ ਸਾਹਮਣੇ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਹੈ।
ਰਿਆਸਤ ਚ ਪਾਸ਼ ਮੋਹਾਲੀ ਵੱਲ ਨੂੰ ਜਾ ਰਹੇ ਹਾਂ। ਮਹਾਰਾਜਾ ਅਗਰਸੈਨ ਚੌਂਕ, ਚੰਡੀਗੜ੍ਹ 121 ਕਿਲੋਮੀਟਰ ਇੱਥੋਂ। ਛਬੀਲਾਂ ਦੇ ਛਬੀਲਾਂ ਲੱਗੀਆਂ ਵੈਸੇ ਤਾਂ, ਇੰਨੀ ਗਰਮੀ ਹੈ। ਸੰਨੀ ਤਵੇ ਡਾਊਨ, ਇਹਦਾ ਵੀ ਕੰਮ ਹੋ ਗਿਆ ਇਸ ਵਾਰੀ। ਉਲਟੀ ਕਹਿੰਦਾ, ਉਲਟੀ ਦਾ ਮਨ ਹੋ ਰਿਹਾ। ਦੇਖੋ ਜੀ, ਪਾਣੀ ਦੀ ਬੋਤਲ ਦਈਏ ਇਹਨੂੰ ਲਿਆ ਕੇ। ਥੋੜਾ ਬ੍ਰੇਕ ਲੈਣਾ ਪੈ ਗਿਆ। ਸੰਨੀ ਦੀ ਹੋ ਗਈ ਤਬੀਅਤ ਡਾਊਨ, ਇਹਨੂੰ ਲੱਗ ਗਈ ਵੋਮਟਿੰਗ। ਗਰਮੀ ਬਹੁਤ ਹੈ। ਮੈਂ ਵੀ ਹਵਾ ਚੈੱਕ ਕਰਾਈ, ਹਵਾ ਬਹੁਤ ਘੱਟ ਗਈ। ਅਗਲਾ ਟਾਇਰ 15, ਪਿਛਲਾ 20। ਇਹ ਲੰਗਰ ਲੱਗਣਾ ਗੁਰੂ ਦਾ 1 ਤਰੀਕ ਤੋਂ, ਯਾਨੀ ਕੱਲ੍ਹ ਤੋਂ ਲੱਗਣਾ ਲੰਗਰ ਇਹ। ਉੱਧਰ ਵੇਖੀ। ਚਾਹ ਪੀਤੀ ਤੇ ਬਿਸਕੁਟ ਖਾਧੇ ਤਾਂ ਥੋੜਾ ਟਾਈਮ ਬਿਤਾਇਆ। ਗਰਮੀ ਬਹੁਤ ਜ਼ਿਆਦਾ, ਹਾਲੇ ਵੀ ਇੱਥੋਂ 90 ਕਿਲੋਮੀਟਰ ਆਪਣਾ ਏਰੀਆ, ਠੰਡੇ ਠੰਡੇ ਪਹੁੰਚ ਜਾਂਗੇ।
ਆ ਸੰਨੀ ਦੇਖੋ ਜੀ, ਆਪਾਂ ਇਸ ਟਾਈਮ ਰੁਕ ਗਿਆ ਫੇਰ ਰਾਹ 'ਚ ਲੰਗਰ ਤੋਂ ਬਾਅਦ। ਇਹਦੇ ਫਿਊਜ਼ ਉੜੇ ਪਏ ਨੇ, ਫਿਊਜ਼ ਖਾ ਕੇ। ਕਹਿ ਹਾਂ, ਇੱਕ ਜਲਿਆ ਪਿਆ, ਗਰਮੀ ਬਹੁਤ ਹੈ, ਵਾਕਈ ਗਰਮੀ ਬਹੁਤ ਇਸ ਟਾਈਮ।
ਗਰਮੀ ਬਹੁਤ ਹੈ।
ਹਾਲੇ ਇੱਥੋਂ 70 ਕਿਲੋਮੀਟਰ ਹੈ। ਸ਼ਾਂਤੀ ਕਿੰਨੀ ਇੱਥੇ ਹੈ ਨਾ, ਚੀਂ ਚੀਂ ਦੀ ਆਵਾਜ਼ ਆ ਰਹੀ ਹੈ।
ਹੁਣ ਚੱਲੀਏ ਅੱਗੇ ਨੂੰ। ਇਹਦਾ ਤਾਂ ਕੰਮ ਹੋ ਲਿਆ, 10-15 ਮਿੰਟ ਇੱਥੇ ਲੱਗ ਗਏ। ਗਲਵਜ਼ ਗਿੱਲੇ ਕੀਤੇ ਐ ਹੁਣ, ਪਹਿਲਾਂ ਧਿਆਨ ਨਹੀਂ ਪਿਆ ਸਾਰੇ ਸਫ਼ਰ 'ਚ। ਹੁਣ ਐਨ ਏਅਰ ਕੰਡੀਸ਼ਨ ਹਵਾ ਲੱਗ ਰਹੀ ਹੈ। ਇਹਦੀ ਤਬੀਅਤ ਖਰਾਬ ਹੋ ਗਈ ਸਨੀ ਦੀ। ਤੇ ਹੁਣ ਆਏਗਾ ਰਾਏਪੁਰ ਰਾਣੀ। ਬਸ ਇਹ ਹੈ ਕਿ ਅੱਜ ਦਾ ਸਫ਼ਰ ਜਿਹੜਾ ਸੀਗਾ ਬਹੁਤ ਵਧੀਆ ਗਿਆ। ਇਸ ਸਫ਼ਰ ਨੂੰ ਹੋਰ ਚਾਹੁੰਦੇ ਅਸੀਂ ਵਧੀਆ ਬਣਾਈਏ। ਮੇਰੇ ਜਿਹੜੇ ਵੀਡੀਓ ਨੇ ਬਹੁਤ ਘੱਟ ਤਾਂ ਆਉਂਦੇ ਨੇ ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ। ਬਸ ਹੁਣ ਇਹ ਵਾਹਿਗੁਰੂ ਦੇ ਦਰਬਾਰ 'ਚ ਆਏ ਹਾਂ, ਇਸ ਤੋਂ ਬਾਅਦ ਦਾ ਪਲਾਨ ਜਦੋਂ ਮਾਲਕ ਬਣਾਵੇ ਉਦੋਂ ਦਾ, ਨਹੀਂ ਤਾਂ ਦੇਖਦੇ ਹਾਂ ਡੇਲੀ ਵਲੋਗ ਸ਼ੁਰੂ ਕਰਦੇ ਹਾਂ, ਕੁਝ ਨਾ ਕੁਝ ਜ਼ਰੂਰ ਪਾਵਾਂਗੇ ਅਸੀਂ। ਬੁਲਟ ਟ੍ਰਿਪ ਤਾਂ ਨਾਮ ਰੱਖਿਆ ਇਹਦਾ ਚੈਨਲ ਦਾ, ਕਿਉਂਕਿ ਮੈਨੂੰ ਬੁਲਟ ਚਲਾਉਣ ਦਾ ਬੜਾ ਸ਼ੌਂਕ ਹੈ। ਸਾਂਢ ਲੜ ਪੜੇ, ਤਿੱਕੜੀ ਲੜ ਪਈ ਸੰਢਾਂ ਦੀ। ਰੋਡ ਬੜਾ ਖਰਾਬ ਹੈ, ਬਰਵਾਲਾ ਰੋਡ। ਇਹ ਰੋਡ ਸਾਰਾ ਹੁਣ ਆਪਾਂ ਡੇਰਾ ਬੱਸੀ ਵੱਲ ਜਾ ਰਹੇ ਹਾਂ। ਦੁਨੀਆ ਨਿਕਲੀ ਸੈਰ ਨੂੰ, ਦਿਨ 'ਚ ਤਾਂ ਪੜਾਕੇ ਪਏ ਨੇ ਗਰਮੀ ਦੇ। ਹੋਰ ਅੱਧੇ ਘੰਟੇ ਤੱਕ ਹਨੇਰਾ ਪੈ ਜਾਏਗਾ ਜੀ। ਪਹੁੰਚ ਗਏ ਡੇਰਾ ਬੱਸੀ, ਹਨੇਰਾ ਪੈ ਗਿਆ। ਕੈਮਰਾ ਥੋੜਾ ਫਿਰ ਵੀ ਚਾਨਣ ਕਰਕੇ ਦਿਖਾ ਰਿਹਾ, ਯਾਨੀ ਕਿ ਇਹ ਰਸਤਾ ਫਿਰ ਵੀ ਠੀਕ ਪੰਚਕੂਲੇ ਵਾਲਿਆਂ ਨਾਲੋਂ। ਥੋੜਾ ਟ੍ਰੈਫਿਕ ਭਰਿਆ, ਪਰ ਦਿਨ 'ਚ ਟ੍ਰੈਫਿਕ ਨਹੀਂ ਹੁੰਦਾ। ਸਾਹਮਣੇ ਹੈਗਾ ਫਲਾਈਓਵਰ। ਲਓ ਆਪਾਂ ਪੈ ਗਏ ਹੁਣ ਮੇਨ ਹਾਈਵੇ ਚੰਡੀਗੜ੍ਹ ਅੰਬਾਲਾ।
ਲਓ ਜੀ, ਡਿਕੈਥਲਨ ਅੰਦਰ ਮਾਰਾ ਐਂਟਰੀ, ਇਹ ਤਾਂ ਬੰਦ ਕੀਤਾ ਰਸਤਾ ਹੈ।
ਮੈਂ ਕਿਹਾ ਡੀਕੈਥਲੋਨ। ਹੈਲੋ, ਮੈਂ ਕਿਹਾ ਡੀਕੈਥਲੋਨ, ਡੀਕੈਥਲੋਨ। ਸਾਹਿਲ ਨੂੰ ਫੋਨ ਕਰਤਾ ਸੀਗਾ, ਕਹਿੰਦਾ ਆ ਰਿਹਾ ਮੈਂ।
ਲਓ ਜੀ, ਪਹੁੰਚ ਗਏ ਆ ਸਟਾਰਬਕ ਦੇ ਅੱਗੇ, ਮੁੰਡਾ ਆ ਰਿਹਾ।
ਤੇ ਅਸੀਂ ਹੁਣ ਚੱਲੇ ਆਪਣੇ ਆਪਣੇ ਘਰ ਨੂੰ। ਮੈਂ ਖੜਾ ਇਸ ਟਾਈਮ ਡਿਕੈਥਲੋਨ, ਸੰਨੀ ਢਿੱਲਾ ਹੈ, ਇਹ ਭਾਜੀ ਨੂੰ ਲੈਣ ਆਏ ਆ। ਤੇ ਸੰਨੀ ਦੀ ਤਵੇ ਦੇਖੋ, ਹਾਂ ਪੱਧਰਾ ਹੈ, ਢਿੱਲਾ ਪੈ ਗਿਆ ਸਾਡਾ ਬੰਦਾ। ਸਫ਼ਰ ਕਿੱਦਾਂ ਰਿਹਾ ਸੰਨੀ?
ਬਹੁਤ ਵਧੀਆ ਸਫ਼ਰ ਰਿਹਾ, ਬਹੁਤ ਜ਼ਿਆਦਾ।
ਸਫ਼ਰ ਬਹੁਤ ਵਧੀਆ ਵਾ, ਲਾਸਟ ਮੋਮੈਂਟ ਤੇ ਆ ਕੇ ਥੋੜੀ ਗੜਬੜ ਹੋ ਗਈ। ਤੇ ਮਿਲਦੇ ਆ ਤੁਹਾਨੂੰ ਬੜੀ ਜਲਦੀ, ਠੀਕ ਹੈ।